ਸ਼ਹੀਦ ਭਗਤ ਸਿੰਘ ਜੀ ਦੇ ਜੀਵਨ ਬਾਰੇ ਤਾਂ ਤੁਸੀਂ ਕਈ ਥਾਂ ਪੜ੍ਹਿਆ ਹੋਏਗਾ, ਉਹਨਾਂ ਦੀ ਵਿਚਾਰਧਾਰਾ ਦੇ ਬਾਰੇ ਲੋਕੀ ਘੱਟ ਜਾਣਦੇ ਨੇ। ਅੱਜ ਆਪਾਂ ਸ਼ਹੀਦ ਭਗਤ ਸਿੰਘ ਜੀ ਦੀ ਵਿਚਾਰਧਾਰਾ ਦੇ ਬਾਰੇ ਗੱਲ ਕਰਾਂਗੇ। ਗੱਲ ਕਰਨ ਤੋਂ ਪਹਿਲਾਂ ਸਾਨੂੰ ਇਹ ਵੀ ਪਤਾ ਹੈ ਕਿ ਸ਼ਹੀਦ ਭਗਤ ਸਿੰਘ ਨੂੰ ਅੱਜ ਕੱਲ੍ਹ ਹਰ ਤਰ੍ਹਾਂ ਦੀ ਵਿਚਾਰਧਾਰਾ ਦੇ ਲੋਕ ਉਹਨਾਂ ਨੂੰ ਮੰਨਦੇ ਨੇ। ਉਹਨਾਂ ਦੇ ਸ਼ਹੀਦੀ ਦਿਨ ਦੇ ਉੱਤੇ ਹਰ ਪਾਰਟੀ ਆਪਣੇ ਪੱਧਰ ਤੇ ਸਮਾਗਮ ਕਰਦੀ ਹੈ ਔਰ ਉਹਨਾਂ ਦੇ ਵਿਚਾਰ ਸਮੁੱਚੇ ਰੂਪ ਦੇ ਵਿੱਚ, ਜੇ ਆਪਾਂ ਸਮੁੱਚੇ ਰੂਪ ਦੇ ਵਿੱਚ ਗੱਲ ਕਰੀਏ ਕਿ ਉਹਨਾਂ ਦੀ ਵਿਚਾਰਧਾਰਾ ਕਿਸੇ ਇੱਕ ਪਾਰਟੀ ਨੂੰ ਪੂਰੀ ਤਰ੍ਹਾਂ ਫਿੱਟ ਨਹੀਂ ਬੈਠਦੀ। ਆਪਾਂ ਇਹ ਗੱਲ ਕਰ ਸਕਦੇ ਹਾਂ ਕਿ ਸ਼ਹੀਦ ਭਗਤ ਸਿੰਘ ਭਾਵੇਂ ਉਹਨਾਂ ਦੀ ਉਮਰ ਬਹੁਤ ਛੋਟੀ ਸੀ, ਨੌਜਵਾਨ ਸੀ। ਜਿਵੇਂ ਤੁਸੀਂ ਜਾਣਦੇ ਹੋਵੋਗੇ ਕਿ ਉਹਨਾਂ ਦਾ ਜਨਮ 27 ਸਤੰਬਰ 1907 ਨੂੰ ਹੋਇਆ ਔਰ ਉਹਨਾਂ ਨੂੰ 23 ਮਾਰਚ 1931 ਨੂੰ ਫਾਂਸੀ ਦੇ ਦਿੱਤੀ ਗਈ ਸੀ। ਕੇਵਲ 23 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਫਾਂਸੀ ਦੇ ਰੱਸਾ ਚੁੰਮਣਾ ਪਿਆ। ਉਹਨਾਂ ਨੇ ਫਾਂਸੀ ਦੇ ਦੌਰਾਨ, ਜਾਂ ਆਪਾਂ ਇਹ ਗੱਲ ਕਰੀਏ ਕਿ ਜੇਲ੍ਹ ਵਿੱਚ ਜਿੰਨੀ ਦੇਰ ਉਹ ਰਹੇ, ਉਸ ਦੌਰਾਨ ਉਹਨਾਂ ਨੇ ਜੋ ਕੁਝ ਲਿਖਿਆ, ਪੜ੍ਹਿਆ, ਇੱਕ ਤਾਂ ਅਸੀਂ ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਗੱਲ ਕਰਾਂਗੇ। ਦੂਸਰੀ ਗੱਲ ਆਪਾਂ ਸ਼ੁਰੂ ਇੱਥੋਂ ਕਰਾਂਗੇ ਕਿ ਉਹਨਾਂ ਦੇ ਵੱਖ-ਵੱਖ ਪਾਰਟੀਆਂ ਦੇ ਲੋਕ ਸ਼ਹੀਦ ਭਗਤ ਸਿੰਘ ਨੂੰ ਕਿਹੋ ਜਿਹਾ ਮੰਨਦੇ ਨੇ। ਜਿਵੇਂ ਆਪਾਂ ਇਹ ਗੱਲ ਕਰੀਏ ਕਿ ਸ਼ਹੀਦ ਭਗਤ ਸਿੰਘ ਨੂੰ ਇੱਕ ਪਾਸੇ ਤਾਂ ਇਸ ਤਰ੍ਹਾਂ ਪ੍ਰੋਜੈਕਟ ਕੀਤਾ ਜਾਂਦਾ ਕਿ ਜਿਵੇਂ ਉਹ ਬੰਦੂਕਾਂ ਬੀਜਣ ਵਾਲਾ ਹੋਵੇ, ਭਾਵ ਉਹ ਇੱਕ ਹਿੰਸਾ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ ਹੋਵੇ। ਉਹ ਹਿੰਸਾ ਦੇ ਵਿੱਚ ਭਾਵੇਂ ਵਿਸ਼ਵਾਸ ਰੱਖਦਾ ਸੀ, ਬੇਸ਼ੱਕ ਉਸਨੇ ਕੁਝ ਹਿੰਸਕ ਕਾਰਵਾਈਆਂ ਕੀਤੀਆਂ, ਜਿਵੇਂ ਆਪਾਂ ਗੱਲ ਕਰਾਂਗੇ ਬਾਅਦ ਦੇ ਵਿੱਚ, ਉਹਨਾਂ ਨੇ ਅਸੈਂਬਲੀ ਦੇ ਵਿੱਚ ਬੰਬ ਵੀ ਸੁੱਟਿਆ, ਜਿਹਦਾ ਉਹਦੇ ਉੱਤੇ ਕੇਸ ਚੱਲਿਆ। ਹੁਣ ਗੱਲ ਇਹ ਹੈ ਕਿ ਉਹ ਹਿੰਸਾ ਦਾ ਵਿਰੋਧੀ ਸੀ, ਪਰੰਤੂ ਉਹ ਆਪ ਹਿੰਸਕ ਨਹੀਂ ਸੀ। ਅਗਲੀ ਗੱਲ ਕਿ ਉਹਦੀ ਵਿਚਾਰਧਾਰਾ ਦੇ ਪ੍ਰਭਾਵ ਤੋਂ ਆਪਾਂ ਗੱਲ ਸ਼ੁਰੂ ਕਰੀਏ, ਕਿਉਂਕਿ ਅੱਜ ਦਾ ਜਿਹੜਾ ਆਪਣਾ ਇਹ ਵਾਰਤਾ ਦਾ ਵਿਸ਼ਾ ਹੈ, ਉਹ ਉਹਨਾਂ ਦੀ ਵਿਚਾਰਧਾਰਾ ਹੈ। ਵਿਚਾਰਧਾਰਕ ਪੱਖ ਤੋਂ ਆਪਾਂ ਉਹਨਾਂ ਦੇ ਬਚਪਨ ਵੱਲ ਚੱਲੀਏ। ਬਚਪਨ ਬੇਸ਼ੱਕ ਉਹਨਾਂ ਦਾ ਪਰਿਵਾਰ ਆਰੀਆ ਸਮਾਜੀ ਸੀ, ਔਰ ਥੋੜ੍ਹਾ ਹੋਰ ਪਿੱਛੇ ਚੱਲੀਏ ਕਿ ਉਹਨਾਂ ਦੇ ਪੁਰਖੇ ਮਹਾਰਾਜਾ ਰਣਜੀਤ ਸਿੰਘ ਦੇ ਫੌਜ ਦੇ ਵਿੱਚ ਸ਼ਾਮਲ ਸੀ। ਇਸ ਕਰਕੇ ਉਹਨਾਂ ਦੇ ਜੀਵਨ ਦੇ ਉੱਪਰ ਜਿੱਥੇ ਆਰੀਆ ਸਮਾਜ ਦਾ ਪ੍ਰਭਾਵ ਸੀ ਕਿ ਉੱਥੇ ਨਾਲ ਦੀ ਨਾਲ ਉਹ ਇੱਕ ਸਿੱਖ ਪਰਿਵਾਰ ਦੇ ਵਿੱਚੋਂ ਵੀ ਜਨਮੇ ਹੋਏ ਸੀ। ਸਾਨੂੰ ਇਹ ਗੱਲ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ। ਇਹਦੇ ਬਾਰੇ ਗੱਲ ਆਪਾਂ ਅੱਗੇ ਜਾ ਕੇ ਕਰਾਂਗੇ। ਆਰੀਆ ਸਮਾਜ ਤੋਂ ਇਲਾਵਾ ਉਸ ਸਮੇਂ ਦੇ ਦੌਰਾਨ ਜਦੋਂ ਸ਼ਹੀਦ ਭਗਤ ਸਿੰਘ ਜਵਾਨ ਹੁੰਦੇ ਨੇ, ਜਵਾਨੀ ਦੇ ਦਿਨਾਂ ਦੇ ਵਿੱਚ ਇੱਕ ਦੁਨੀਆ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ। ਘਟਨਾ ਕੀ ਸੀ ਕਿ ਰਸ਼ੀਆ ਦੀ ਕ੍ਰਾਂਤੀ, ਸੋਵੀਅਤ ਯੂਨੀਅਨ ਦੇ ਵਿੱਚ ਜਿਹੜਾ ਸਮਾਜਵਾਦ ਦਾ ਆਉਣਾ, 1917 ਦੀ ਕ੍ਰਾਂਤੀ। 1917 ਦੀ ਕ੍ਰਾਂਤੀ ਨੇ ਨਾ ਕੇਵਲ ਭਗਤ ਸਿੰਘ ਜੀ ਨੂੰ ਔਰ ਪ੍ਰਭਾਵਿਤ ਕੀਤਾ, ਬਲਕਿ ਦੁਨੀਆ ਦੇ ਨੌਜਵਾਨਾਂ ਨੂੰ, ਪੜ੍ਹੇ ਲਿਖੇ ਨੌਜਵਾਨਾਂ ਨੂੰ ਉਸ ਸਮੇਂ ਇਸ ਨੇ ਆਪਣੇ ਪ੍ਰਭਾਵ ਛੱਡੇ। ਸੁਭਾਵਿਕ ਹੀ ਇਸ ਕ੍ਰਾਂਤੀ ਦਾ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਦੇ ਉੱਤੇ ਪ੍ਰਭਾਵ ਪਿਆ। ਇਸੇ ਤਰ੍ਹਾਂ ਆਪਾਂ ਹੋਰ ਗੱਲ ਕਰੀਏ ਕਿ ਉਸ ਸਮੇਂ ਭਾਰਤ ਦੇ ਵਿੱਚ ਆਜ਼ਾਦੀ ਦੀ ਜਿਹੜੀ ਲਹਿਰ ਹੈ, ਗਦਰ ਮੂਵਮੈਂਟ, ਗਦਰ ਮੂਵਮੈਂਟ ਦਾ ਪ੍ਰਭਾਵ ਆਪਾਂ ਇਹ ਗੱਲ ਕਰੀਏ ਕਿ ਛੋਟੀ ਉਮਰ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਫਾਂਸੀ 'ਤੇ ਚੜ੍ਹੇ ਤੇ ਸ਼ਹੀਦ ਕਰਤਾਰ ਸਿੰਘ ਸਰਾਭੇ ਜੀ ਦਾ ਵੀ ਸ਼ਹੀਦ ਭਗਤ ਸਿੰਘ ਦੇ ਉੱਤੇ ਪ੍ਰਭਾਵ ਸੀ। ਔਰ ਕੁਝ ਘਟਨਾਵਾਂ ਜਿਹੜੀਆਂ ਅਹਿਮ ਵਾਪਰੀਆਂ, ਅਹਿਮ ਘਟਨਾਵਾਂ ਦੇ ਵਿੱਚੋਂ ਆਪਾਂ ਗੱਲ ਕਰ ਸਕਦੇ ਹਾਂ ਕਿ 1919 ਜਲਿਆਂਵਾਲੇ ਬਾਗ ਦੀ ਘਟਨਾ, ਜਿੱਥੇ ਬੇਦੋਸ਼ੇ ਲੋਕਾਂ ਨੂੰ ਅੰਗਰੇਜ਼ ਹਕੂਮਤ ਨੇ ਕਤਲ ਕਰ ਦਿੱਤਾ ਸੀ। ਇਸੇ ਤਰ੍ਹਾਂ ਹੀ ਆਪਾਂ ਇਹ ਗੱਲ ਕਰਾਂਗੇ ਕਿ ਇਸੇ ਸਮੇਂ ਦੌਰਾਨ ਨਨਕਾਣਾ ਸਾਹਿਬ ਦਾ ਸਾਕਾ ਵਾਪਰ ਜਾਂਦਾ ਹੈ ਔਰ ਸ਼ਹੀਦ ਭਗਤ ਸਿੰਘ ਆਪ ਉਸ ਸਾਕੇ ਵਾਲੀ ਜਗ੍ਹਾ 'ਤੇ ਗਏ। ਇੱਥੋਂ ਤੱਕ ਕਿ ਮੋਰਚੇ ਦੇ ਵਿੱਚ ਸ਼ਾਮਲ ਲੋਕਾਂ ਨੂੰ ਲੰਗਰ ਛਕਾਉਣ ਜਾਂ ਉੱਥੇ ਸੇਵਾ ਕਰਨ ਦਾ ਵੀ ਪਤਾ ਚੱਲਦਾ ਹੈ। ਇੱਦਾਂ ਦੇ ਸਾਡੇ ਕੋਲੇ ਹਵਾਲੇ ਨੇ ਕਿ ਉਹਨਾਂ ਨੇ ਇਸ ਜਿਹੜੀ ਮੂਵਮੈਂਟ ਸੀਗੀ ਗੁਰਦੁਆਰਾ ਸੁਧਾਰ ਲਹਿਰ ਦੀ, ਇਹਦੇ ਵਿੱਚ ਵੀ ਉਹਨਾਂ ਦਾ ਇੱਕ ਤਰੀਕੇ ਦੇ ਨਾਲ ਯੋਗਦਾਨ ਅਸੀਂ ਕਹਿ ਸਕਦੇ ਹਾਂ ਸ਼ਾਮਲ ਸੀ। ਇਸੇ ਤਰ੍ਹਾਂ ਭਗਤ ਸਿੰਘ ਦੇ ਉੱਪਰ ਜਿਹੜੇ ਭਾਰਤ ਦੇ ਕ੍ਰਾਂਤੀਕਾਰੀ ਜਿਹੜੇ ਨੌਜਵਾਨ ਸੀ, ਜਿਵੇਂ ਕਿ ਉਹ ਫਾਂਸੀ ਦੇ ਵਿੱਚ ਚੜ੍ਹਨ ਵਾਲੇ ਰਾਜਗੁਰੂ, ਸੁਖਦੇਵ ਜਾਂ ਬਾਕੀ ਕ੍ਰਾਂਤੀਕਾਰੀਆਂ ਦਾ ਵੀ ਉਹਨਾਂ ਦੇ ਵਿਚਾਰਧਾਰਾ ਦੇ ਉੱਤੇ ਪ੍ਰਭਾਵ ਹੈ। ਹੁਣ ਆਪਾਂ ਵਿਚਾਰਧਾਰਕ ਪੱਖ ਤੋਂ ਗੱਲ ਕਰੀਏ, ਜਿਵੇਂ ਕਿ ਸਾਨੂੰ ਪਤਾ ਚੱਲਦਾ ਹੈ ਕਿ ਉਹ ਮਹਾਤਮਾ ਗਾਂਧੀ ਜੀ ਦੀ ਜਿਹੜੀ ਅਹਿੰਸਕ ਲਹਿਰ ਦੇ ਜਾਂ ਅਹਿੰਸਾ ਦੇ ਸਿਧਾਂਤ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਸੀ, ਪਰੰਤੂ ਉਹਨਾਂ ਦੇ ਆਪਣੇ ਜਿਹੜੇ ਵਿਚਾਰ ਨੇ ਉਹ ਅੰਨ੍ਹੀ ਹਿੰਸਾ ਦਾ ਵਿਰੋਧੀ ਸੀ। ਜਿਸ ਤਰ੍ਹਾਂ ਆਪਾਂ ਗੱਲ ਕਰੀਏ ਕਿ ਅੰਨ੍ਹੀ ਹਿੰਸਾ ਦਾ ਵਿਰੋਧੀ, ਉਹਨਾਂ ਦੀਆਂ ਲਿਖਤਾਂ ਦੇ ਵਿੱਚੋਂ ਜਾਂ ਭਗਤ ਸਿੰਘ ਦੇ ਜੀਵਨ ਨਾਲ ਸੰਬੰਧਿਤ ਲੋਕਾਂ ਨੇ ਜਿੰਨਿਆਂ ਨੇ ਵੀ ਲਿਖਿਆ, ਉਹ ਵਾਰ-ਵਾਰ ਇਹ ਗੱਲ ਕਹਿੰਦੇ ਆ ਕਿ ਭਗਤ ਸਿੰਘ ਜੀ ਹਮੇਸ਼ਾ ਇਹ ਗੱਲ ਕਰਦੇ ਸੀਗੇ ਕਿ ਸਾਨੂੰ ਆਮ ਲੋਕਾਂ ਦਾ ਜਾਂ ਆਮ ਨਿਰਦੋਸ਼ ਲੋਕਾਂ ਦਾ ਜਿਹੜਾ ਕਤਲ ਜਾਂ ਕਿਸੇ ਕਿਸਮ ਦਾ ਨੁਕਸਾਨ ਨਹੀਂ ਹੋਣ ਦੇਣਾ ਚਾਹੀਦਾ। ਉਹਨਾਂ ਦੀ ਲਿਖਤਾਂ ਦੇ ਵਿੱਚ ਵੀ ਇੱਦਾਂ ਦੀ ਗੱਲ ਮਿਲ ਜਾਂਦੀ ਹੈ ਕਿ ਜਿਵੇਂ ਅਸੈਂਬਲੀ ਬੰਬ ਕੇਸ ਦੇ ਸੰਬੰਧ ਦੇ ਵਿੱਚ ਭਗਤ ਸਿੰਘ ਹੋਰਾਂ ਦੀ ਜਿਹੜੀ ਸਟੇਟਮੈਂਟ ਹੈ, ਉਹ ਦਰਜ ਹੈ। ਇਹਦੇ ਵਿੱਚ ਉਹ ਲਿਖਦੇ ਨੇ ਕਿ ਤਾਕਤ ਜਦੋਂ ਹਮਲਾਵਰ ਢੰਗ ਦੇ ਨਾਲ ਲਾਗੂ ਕੀਤੀ ਜਾਂਦੀ ਹੈ ਤਾਂ ਹਿੰਸਾ ਹੁੰਦੀ ਹੈ ਅਤੇ ਇਸ ਲਈ ਨੈਤਿਕ ਰੂਪ ਤੋਂ ਇਹ ਗੈਰ ਵਾਜਬ ਹੈ। ਕੋਈ ਵੀ ਤਾਕਤ ਜਦੋਂ ਹਮਲਾਵਰ ਢੰਗ ਦੇ ਨਾਲ ਲਾਗੂ ਹੋਏਗੀ, ਫਿਰ ਹਿੰਸਾ ਹੋਏਗੀ। ਔਰ ਇੱਦਾਂ ਦੀ ਜਿਹੜੀ ਹਿੰਸਾ ਅੱਜ ਅਸੀਂ ਦੇਖ ਸਕਦੇ ਹਾਂ ਕਿ ਦੁਨੀਆ ਦੇ ਵਿੱਚ ਇੱਕ ਪੋਲੀਟੀਕਲ ਪਾਵਰ ਇੱਕ ਇਹ ਵੀ ਹਿੰਸਾ ਦੇ ਰੂਪ ਦੇ ਵਿੱਚ ਹੈ। ਔਰ ਇੱਕ ਗੱਲ ਹੋਰ ਬੜੀ ਉਹਨਾਂ ਦੀ ਕੋਟ ਮਸ਼ਹੂਰ ਹੈ ਕਿ ਉਹ ਕਹਿੰਦੇ ਆ ਕਿ ਲੋਕਾਂ ਨੂੰ ਮਾਰਨਾ ਸੌਖਾ ਹੈ, ਪਰ ਤੁਸੀਂ ਲੋਕਾਂ ਦੇ ਵਿਚਾਰਾਂ ਨੂੰ ਮਾਰ ਨਹੀਂ ਸਕਦੇ। ਮੁੱਖ ਗੱਲ ਇਹ ਕਿ ਉਹ ਹਿੰਸਾ ਦੇ ਨਾਲੋਂ ਵਿਚਾਰਧਾਰਕ ਜਾਂ ਵਿਚਾਰਾਂ ਦਾ ਆਪਾਂ ਗੱਲ ਕਰੀਏ ਕਿ ਭਗਤ ਸਿੰਘ ਦੀ ਜੇਲ੍ਹ ਦੇ ਵਿੱਚ ਵੀ ਦੇਖੀਏ ਕਿ ਬਹੁਤਾ ਸਮਾਂ ਜਦੋਂ ਕੇਸ ਚੱਲ ਰਿਹਾ ਸੀ, ਉਹਨਾਂ ਨੇ ਆਪਣੇ ਵਿਚਾਰਾਂ ਦੇ ਵਿੱਚ ਪਰਪੱਕਤਾ ਲੈ ਕੇ ਆਉਣ ਦੇ ਲਈ, ਜਿੱਥੇ ਉਹਨਾਂ ਦਾ ਆਪਾਂ ਇਹ ਗੱਲ ਕਰੀਏ ਪਿਛੋਕੜ ਬੜਾ ਮਹੱਤਵਪੂਰਨ ਹੈ, ਜਿਹਦੀ ਆਪਾਂ ਗੱਲ ਕੀਤੀ ਸੀ, ਉਸ ਤੋਂ ਇਲਾਵਾ ਉਹਨਾਂ ਨੇ ਛੋਟੀ ਉਮਰ ਦੇ ਵਿੱਚ ਬਹੁਤ ਸਾਹਿਤ ਪੜ੍ਹਿਆ ਸੀ ਔਰ ਸਾਹਿਤ ਪੜ੍ਹ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਆਪਣੇ ਨਿਸ਼ਾਨੇ ਦੇ ਪੱਕੇ ਸੀ। ਔਰ ਜਦੋਂ ਆਪਾਂ ਨਿਸ਼ਾਨੇ ਦੇ ਪੱਕੇ ਦੀ ਗੱਲ ਕਰੀਏ ਤਾਂ ਉਹਦੀ ਉਦਾਹਰਨ ਅਸੀਂ ਉਹਨਾਂ ਦੀਆਂ ਲਿਖਤਾਂ ਤੋਂ ਦੇਖ ਸਕਦੇ ਹਾਂ। ਉਹਨਾਂ ਦਾ ਨਿਸ਼ਾਨਾ ਸਾਨੂੰ ਇੱਥੋਂ ਹੀ ਪਤਾ ਚੱਲਦਾ ਹੈ ਕਿ ਉਹ ਇੱਕ ਥਾਂ 'ਤੇ ਲਿਖਦੇ ਨੇ ਕਿ ਪਿਸਤੌਲਾਂ ਅਤੇ ਬੰਬਾਂ ਨਾਲ ਕਦੇ ਇਨਕਲਾਬ ਨਹੀਂ ਲਿਆਂਦੇ ਜਾਂਦੇ, ਸਗੋਂ ਇਨਕਲਾਬ ਦੀ ਤਲਵਾਰ ਵਿਚਾਰਾਂ ਦੀ ਸਾਣ 'ਤੇ ਤੇਜ਼ ਹੁੰਦੀ ਹੈ। ਇਸੇ ਤਰ੍ਹਾਂ ਆਪਣੇ ਜਦੋਂ ਸ਼ਹੀਦੀ ਦੇ ਦਿਨ ਨੇੜੇ ਆ ਗਏ ਸੀ, ਇੱਕ ਹੋਰ ਉਹਨਾਂ ਨੇ ਬਹੁਤ ਖੂਬਸੂਰਤ ਗੱਲ ਲਿਖੀ ਹੈ। ਉਹ ਕਹਿੰਦੇ ਕਿ ਕਿਸੇ ਦਾ ਇੱਕਦਮ ਫਾਂਸੀ ਚੜ੍ਹ ਜਾਣਾ ਜਾਂ ਇੱਕਦਮ ਸ਼ਹੀਦ ਹੋ ਜਾਣਾ, ਇਹਦੇ ਨਾਲੋਂ ਲੋਕਾਂ ਦੇ ਵਿੱਚ ਕੰਮ ਕਰਕੇ, ਲੋਕਾਂ ਦੇ ਵਿੱਚ ਵਿਚਰ ਕੇ, ਲੋਕਾਂ ਦੇ ਆਜ਼ਾਦੀ ਦੇ ਲਈ ਜਾਂ ਆਪਾਂ ਕਹੀਏ ਕਿ ਲੋਕਾਂ ਦੇ ਮਸਲਿਆਂ ਦੇ ਲਈ ਪਲ ਪਲ ਕੰਮ ਕਰਦੇ ਹੋਏ, ਮਿਹਨਤ ਕਰਦੇ ਹੋਏ ਜੀਵਨ ਜਿਉਣਾ ਉੱਦਾਂ ਦੀ ਸ਼ਹਾਦਤ ਦੇ ਨਾਲੋਂ ਵੀ ਇੱਕ ਵੱਡਾ ਕਾਰਜ ਹੈ। ਆਪਾਂ ਗੱਲ ਕਰ ਰਹੇ ਸੀ ਕਿ ਵੱਖ-ਵੱਖ ਧਿਰਾਂ ਦੀ। ਪਹਿਲੀ ਗੱਲ ਤਾਂ ਇਹ ਕਿ ਉਹਨਾਂ ਨੇ ਸੱਤਾ ਦੀ ਜਿਹੜੀ ਹਿੰਸਾ ਦਾ ਵਿਰੋਧ ਕੀਤਾ। ਅੱਜ ਸੱਤਾਧਾਰੀ ਧਿਰਾਂ ਸ਼ਹੀਦ ਭਗਤ ਸਿੰਘ ਦਾ ਦਿਨ ਮਨਾਉਂਦੀਆਂ ਨੇ। ਦੂਸਰੇ ਪਾਸੇ ਇੱਕ ਮਸਲਾ ਹੋਰ ਬੜਾ ਵਿਚਾਰਧਾਰਕ ਪੱਖ ਤੋਂ ਲੋਕਾਂ ਦੇ ਜਾਂ ਖਾਸ ਕਰਕੇ ਵਿਦਵਾਨਾਂ ਦੇ ਚਿੰਤਾ ਦੇ ਕੇਂਦਰ ਦੇ ਵਿੱਚ ਰਹਿੰਦਾ ਹੈ ਕਿ ਸ਼ਹੀਦ ਭਗਤ ਸਿੰਘ ਆਪ ਆਸਤਿਕ ਸਨ ਜਾਂ ਨਾਸਤਿਕ ਸਨ। ਭਾਵੇਂ ਕਿ ਉਹਨਾਂ ਦੀਆਂ ਲਿਖਤਾਂ ਦੇ ਵਿੱਚੋਂ ਇੱਕ ਛੋਟਾ ਕਿਤਾਬਚਾ ਜਿਹੜਾ ਕਮਿਊਨਿਸਟ ਧਿਰਾਂ ਵੱਲੋਂ ਪ੍ਰਕਾਸ਼ਿਤ ਕੀਤਾ ਜਾਂਦਾ ਹੈ ਕਿ ਮੈਂ ਨਾਸਤਿਕ ਕਿਉਂ ਹਾਂ। ਬੇਸ਼ੱਕ ਸ਼ਹੀਦ ਭਗਤ ਸਿੰਘ ਨਾਸਤਿਕ ਸਨ, ਉਹਨਾਂ ਦੀਆਂ ਲਿਖਤਾਂ ਦੇ ਆਧਾਰ ਦੇ ਉੱਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ, ਪਰੰਤੂ ਨਾਸਤਿਕਤਾ ਦਾ ਇਹ ਪ੍ਰਭਾਵ ਉਹਨਾਂ ਦੇ ਉੱਪਰ ਕਾਰਲ ਮਾਰਕਸ, ਲੈਨਨ ਅਤੇ ਹੋਰ ਕ੍ਰਾਂਤੀਕਾਰੀ ਜਿਵੇਂ ਟਰਾਟਸਕੀ ਵਗੈਰਾ, ਉਹਨਾਂ ਦੀਆਂ ਲਿਖਤਾਂ ਦੇ ਪ੍ਰਭਾਵ ਦੇ ਉੱਤੋਂ ਪਿਆ। ਕਾਰਲ ਮਾਰਕਸ ਨੇ ਜੋ ਨਾਸਤਿਕਤਾ ਦਾ ਸਿਧਾਂਤ ਦਿੱਤਾ ਹੈ, ਉਹ ਅਸਲ ਦੇ ਵਿੱਚ ਉਹਨਾਂ ਦੀ ਨਾਸਤਿਕਤਾ ਜਾਂ ਸ਼ਹੀਦ ਭਗਤ ਸਿੰਘ ਦੀ ਨਾਸਤਿਕਤਾ ਇਸ ਪੱਖ ਤੋਂ ਸਮਝਣੀ ਚਾਹੀਦੀ ਹੈ ਕਿ ਉਹ ਸੱਤਾ ਦੇ ਨਾਲ ਜੁੜੇ ਹੋਏ ਧਰਮਾਂ ਦੀ ਆਲੋਚਨਾ ਕਰਦੇ ਨੇ ਔਰ ਧਾਰਮਿਕ ਹਿੰਸਾ, ਕਿ ਵੱਖ-ਵੱਖ ਧਰਮਾਂ ਦੇ ਲੋਕ ਜਦੋਂ ਆਪਸ ਦੇ ਵਿੱਚ ਲੜਦੇ ਨੇ, ਇਸ ਪੱਖ ਤੋਂ ਦੇਖਿਆ ਜਾਵੇ ਤਾਂ ਉਹਨਾਂ ਦੀ ਨਾਸਤਿਕਤਾ ਸਮਝ ਵਿੱਚ ਆਉਂਦੀ ਹੈ, ਪਰੰਤੂ ਸ਼ਹੀਦ ਭਗਤ ਸਿੰਘ ਧਰਮ ਦੇ ਵਿਰੋਧੀ ਨਹੀਂ ਸੀ। ਇੱਥੇ ਇੱਕ ਹੋਰ ਮਹੱਤਵਪੂਰਨ ਘਟਨਾ ਦਾ ਜ਼ਿਕਰ ਕਰਨਾ ਬਣਦਾ ਹੈ। ਜ਼ਿਕਰ ਇਹ ਹੈ ਕਿ ਭਾਈ ਰਣਧੀਰ ਸਿੰਘ ਜੀ ਗਦਰੀ ਜਿਹੜੇ ਬਾਬਿਆਂ ਦੇ ਵਿੱਚ ਉਹਨਾਂ ਦਾ ਖਾਸ ਜ਼ਿਕਰ ਹੈ, ਨਾਰੰਗ ਵਾਲੇ, ਜਿਨ੍ਹਾਂ ਨੇ ਬਾਅਦ ਦੇ ਵਿੱਚ ਅਖੰਡ ਕੀਰਤਨੀ ਜਥਾ ਬਣਾਇਆ। ਉਹਨਾਂ ਨੇ ਲੰਮਾ ਸਮਾਂ ਜੇਲ੍ਹ ਕੱਟੀ ਔਰ ਜੇਲ੍ਹ ਦੇ ਦੌਰਾਨ ਪੂਰੀ ਸਿਦਕ, ਆਪਣੇ ਪੂਰੀ ਆਪਾਂ ਕਹੀਏ ਕਿ ਨਾਮ ਸਿਮਰਨ ਦੇ ਨਾਲ ਲੰਮੀਆਂ ਭੁੱਖ ਹੜਤਾਲਾਂ ਜਾਂ ਆਪਣੇ ਤੌਰ ਤੇ ਜਿਹੜੇ ਜੇਲ੍ਹ ਦੇ ਮੈਨੂਅਲ ਵੀ ਉਹਨਾਂ ਕਰਕੇ ਬਦਲੇ ਗਏ ਸੀ ਕਿ ਸ਼ਹੀਦ ਭਗਤ ਸਿੰਘ ਜੀ ਵੀ ਭਾਈ ਰਣਧੀਰ ਸਿੰਘ ਜੀ ਦੀ ਇਸ ਤਰ੍ਹਾਂ ਦੀ ਜਿਹੜੀ ਆਪਾਂ ਕਹੀਏ ਕਿ ਜੇਲ੍ਹ ਦੇ ਵਿੱਚ ਉਹਨਾਂ ਨੇ ਜੋ ਆਪਣੀ ਦ੍ਰਿੜਤਾ ਜਾਂ ਆਪਣੇ ਨਿਸ਼ਾਨੇ ਦੇ ਉੱਤੇ ਜਿਸ ਤਰ੍ਹਾਂ ਉਹ ਅਡੋਲ ਰਹਿੰਦੇ ਨੇ, ਇਹਦਾ ਸ਼ਹੀਦ ਭਗਤ ਸਿੰਘ ਜੀ ਨੂੰ ਪਤਾ ਲੱਗਿਆ ਸੀ ਕਿ ਜਦੋਂ ਭਾਈ ਰਣਧੀਰ ਸਿੰਘ ਦੀ ਰਿਹਾਈ ਹੁੰਦੀ ਹੈ, ਉਸ ਸਮੇਂ ਦੇ ਦੌਰਾਨ ਉਹਨਾਂ ਨੂੰ ਵੀ ਲਾਹੌਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ। ਭਾਈ ਰਣਧੀਰ ਸਿੰਘ ਦੀਆਂ ਜੇਲ੍ਹ ਚਿੱਠੀਆਂ ਤੋਂ ਤਾਂ ਇਹ ਪਤਾ ਚੱਲਦਾ ਹੈ ਕਿ ਸ਼ਹੀਦ ਭਗਤ ਸਿੰਘ ਜੀ ਨੇ ਆਪ ਇੱਛਾ ਜ਼ਾਹਰ ਕੀਤੀ ਸੀ ਕਿ ਭਾਈ ਰਣਧੀਰ ਸਿੰਘ ਨੂੰ ਮਿਲਣਾ ਹੈ ਔਰ ਇਹਨਾਂ ਦੋਨਾਂ ਦੀ ਮੁਲਾਕਾਤ ਵੀ ਹੋਈ। ਔਰ ਭਾਈ ਰਣਧੀਰ ਸਿੰਘ ਜੀ ਕਹਿੰਦੇ ਆ ਕਿ ਮੁਲਾਕਾਤ ਬਹੁਤ ਅਖੀਰ ਦੇ ਵਿੱਚ ਹੁੰਦੀ ਹੈ, ਭਾਵ ਜਦੋਂ ਉਹਨਾਂ ਦੀ ਰਿਹਾਈ ਦੇ ਦਿਨ ਨੇੜੇ ਆਉਂਦੇ ਨੇ। ਜੇਕਰ ਮੁਲਾਕਾਤ ਲੰਮੀ ਚੱਲਦੀ ਜਾਂ ਪਹਿਲਾਂ ਮੁਲਾਕਾਤਾਂ ਹੁੰਦੀਆਂ ਤਾਂ ਸ਼ਾਇਦ ਦੋਨਾਂ ਦੇ ਜਿਹੜੇ ਵਿਚਾਰਾਂ ਦੇ ਬਾਰੇ ਹੋਰ ਸਪਸ਼ਟਤਾ ਆਉਂਦੀ। ਔਰ ਆਪਾਂ ਇਸ ਪੱਖ ਤੋਂ ਗੱਲ ਕਰੀਏ ਕਿ ਭਾਈ ਰਣਧੀਰ ਸਿੰਘ ਦੀਆਂ ਜੇਲ੍ਹ ਚਿੱਠੀਆਂ ਦੇ ਵਿੱਚ ਜਿਹੜਾ ਕੇਂਦਰੀ ਨੁਕਤਾ ਉੱਭਰਦਾ ਹੈ ਕਿ ਸ਼ਹੀਦ ਭਗਤ ਸਿੰਘ, ਸੁਭਾਵਿਕ ਹੀ ਹੈ, ਜਦੋਂ ਕਿਸੇ ਮਨੁੱਖ ਨੂੰ ਫਾਂਸੀ ਦੀ ਸਜ਼ਾ ਹੋਈ ਹੋਵੇ, ਔਰ ਬੇਸ਼ੱਕ ਜਦੋਂ ਆਪਾਂ ਫਾਂਸੀ ਦੀ ਗੱਲ ਕਰਦੇ ਹਾਂ ਕਿ ਸ਼ਹੀਦ ਭਗਤ ਸਿੰਘ ਉਹਨਾਂ ਦਿਨਾਂ ਦੇ ਵਿੱਚ ਲੈਨਨ ਦੀ ਜੀਵਨੀ ਪੜ੍ਹ ਰਹੇ ਨੇ, ਇੱਦਾਂ ਦਾ ਸਾਹਿਤ ਪੜ੍ਹ ਰਹੇ ਨੇ, ਉਹਨਾਂ ਦੇ ਵਿਚਾਰਾਂ ਦੇ ਵਿੱਚ ਜਿਹੜੇ ਜੇਲ੍ਹ ਦੇ ਅਧਿਕਾਰੀਆਂ ਦੇ ਨਾਲ ਜਿੱਦਾਂ ਦੀ ਗੱਲਬਾਤ ਹੁੰਦੀ ਹੈ, ਉੱਥੋਂ ਹੀ ਪਤਾ ਲੱਗਦਾ ਕਿ ਸ਼ਹੀਦ ਭਗਤ ਸਿੰਘ ਆਪਣੇ ਨਿਸ਼ਾਨੇ ਦੇ ਉੱਤੇ ਪੱਕੇ ਨੇ, ਅਡੋਲ ਰਹਿੰਦੇ ਨੇ ਔਰ ਜਿੰਨੇ ਵੀ ਲੋਕੀ ਉਹਨਾਂ ਨੂੰ ਮਾਫੀ ਦੀਆਂ ਚਿੱਠੀਆਂ ਦੀ ਗੱਲ ਕਰਦੇ ਨੇ, ਉਹਨਾਂ ਦਾ ਉਹ ਜਵਾਬ ਇੱਥੋਂ ਤੱਕ ਦਿੰਦੇ ਹੈ ਕਿ ਉਹ ਬੁਜ਼ਦਿਲ ਜਾਂ ਬੇਈਮਾਨ ਬੰਦਿਆਂ ਦੇ ਤਰ੍ਹਾਂ ਨਹੀਂ ਮਰਨਾ ਚਾਹੁੰਦਾ, ਕਿ ਉਹ ਆਪਣੇ ਆਪ ਦੇ ਵਿਚਾਰਾਂ ਦੇ ਉੱਤੇ ਪੂਰੀ ਤਰ੍ਹਾਂ ਪਰਪੱਕ ਰਹਿੰਦੇ ਨੇ। ਪਰੰਤੂ ਭਾਈ ਰਣਧੀਰ ਸਿੰਘ ਜੀ ਨਾਲ ਜਿਹੜੀ ਉਹਨਾਂ ਦੀ ਵਾਰਤਾ ਹੈ, ਉਹ ਵਿਚਾਰਾਂ ਦੀ ਪਰਪੱਕਤਾ ਦੇ ਸੰਦਰਭ ਤੋਂ ਥੋੜ੍ਹੀ ਵੱਖਰੀ ਆਪਾਂ ਗੱਲ ਕਰੀਏ, ਉੱਥੇ ਥੋੜ੍ਹੀ ਫਿਲਾਸਫੀਕਲ ਗੱਲ ਸੀ, ਕਿਉਂਕਿ ਇਸ ਗੱਲ ਦੀ ਆਪਾਂ ਕਹੀਏ ਕਿ ਭਾਈ ਰਣਧੀਰ ਸਿੰਘ ਜੀ ਦਾ ਚਰਚਾ ਦਾ ਜਿਹੜਾ ਬਿੰਦੂ ਹੈ ਕਿ ਮਨੁੱਖ ਮਰਨ ਤੋਂ ਬਾਅਦ ਕਿੱਥੇ ਜਾਂਦਾ, ਕੀ ਮਨੁੱਖ ਮਰ ਜਾਂਦਾ। ਭਾਈ ਰਣਧੀਰ ਸਿੰਘ ਜੀ ਨੇ ਇਹੀ ਗੱਲ ਸ਼ਹੀਦ ਭਗਤ ਸਿੰਘ ਜੀ ਦੇ ਨਾਲ ਸਾਂਝੀ ਕੀਤੀ ਸੀ ਕਿ ਫਾਂਸੀ ਚੜ੍ਹਨ ਤੋਂ ਬਾਅਦ ਤੁਸੀਂ ਨਹੀਂ ਮਰੋਗੇ, ਤੁਸੀਂ ਜਿੰਦਾ ਰਹੋਗੇ। ਇਸ ਗੱਲ ਨੂੰ ਅਮਰਤਾ, ਆਤਮਾ ਦੀ ਅਮਰਤਾ ਦੇ ਪ੍ਰਸੰਗ ਦੇ ਵਿੱਚ ਵੀ ਸਮਝ ਸਕਦੇ ਹਾਂ, ਜਾਂ ਅਸੀਂ ਜਿਸ ਤਰ੍ਹਾਂ ਕਮਿਊਨਿਸਟ ਧਿਰਾਂ ਜਾਂ ਨਾਸਤਿਕ ਧਿਰਾਂ ਇਹ ਕਹਿੰਦੇ ਆ ਕਿ ਜਿਹੜਾ ਸ਼ਹੀਦ ਭਗਤ ਸਿੰਘ ਲੋਕਾਂ ਦੇ ਅਵਚੇਤਨ ਦੇ ਵਿੱਚ ਜਿਉਂਦਾ ਹੈ, ਜਨਮਾਨਸ ਦੇ ਵਿੱਚ ਭਗਤ ਸਿੰਘ ਦੇ ਨਾਂ ਦੀ ਗੱਲ ਹੈ। ਔਰ ਭਾਈ ਰਣਧੀਰ ਸਿੰਘ ਜੀ ਨੇ ਇਹੀ ਗੱਲ ਉਹਨਾਂ ਨਾਲ ਗੱਲ ਕੀਤੀ ਸੀ ਕਿ ਅੰਗਰੇਜ਼ ਹਕੂਮਤ ਭਾਵੇਂ ਸਾਡੇ ਉੱਤੇ ਜ਼ੁਲਮ ਕਰ ਰਹੀ ਹੈ, ਅੰਗਰੇਜ਼ ਹਕੂਮਤ ਸਾਡੇ ਉੱਤੇ ਸਰੀਰਕ ਜ਼ੁਲਮ ਕਰ ਸਕਦੀ ਹੈ, ਕਰ ਰਹੀ ਹੈ, ਪਰੰਤੂ ਜਿਹੜੀ ਸਾਡੀ ਆਤਮਾ ਹੈ, ਉਹ ਸਾਡੀ ਆਪਣੀ ਹੈ। ਅਸੀਂ ਆਪਣੀ ਆਤਮਾ ਨੂੰ ਸ਼ੁੱਧ ਰੱਖੀਏ। ਇਹਦੇ ਲਈ ਉਹਨਾਂ ਨੇ ਸ਼ਹੀਦ ਭਗਤ ਸਿੰਘ ਨੂੰ ਇਹ ਸੁਝਾਅ ਵੀ ਦਿੱਤਾ ਕਿ ਨਾਮ ਸਿਮਰਨ ਦੇ ਨਾਲ, ਨਾਮ ਨੂੰ ਕੇਂਦਰਿਤ ਕਰਨ ਦੇ ਨਾਲ ਸਾਡੇ ਵਿੱਚ ਦ੍ਰਿੜਤਾ ਆਉਂਦੀ ਹੈ ਤੇ ਸਾਡਾ ਵਿਸ਼ਵਾਸ ਜੇਕਰ ਰਹੇਗਾ, ਨਿਸ਼ਚਾ ਰਹੇਗਾ, ਤਾਂ ਅਸੀਂ ਵੱਡੇ ਤੋਂ ਵੱਡੇ ਜ਼ੁਲਮ ਦਾ ਟਾਕਰਾ ਕਰ ਸਕਦੇ ਹਾਂ। ਤੇ ਸੁਭਾਵਿਕ ਹੈ ਕਿ ਇਹਨਾਂ ਗੱਲਾਂ ਬਾਤਾਂ ਦੇ ਨਾਲ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਕਿ ਜੋ ਸ਼ਹੀਦ ਭਗਤ ਸਿੰਘ ਦੇ ਬਾਰੇ ਉਹਨਾਂ ਦੀ ਜੀਵਨੀ ਨਾਲ ਸੰਬੰਧਿਤ ਸਾਹਿਤ ਮਿਲਦਾ, ਉਹਦੇ ਵਿੱਚ ਵੀ ਇਹ ਜ਼ਿਕਰ ਹੈ ਕਿ ਉਹਨਾਂ ਦੀ ਜਿਹੜੀ ਭਾਈ ਰਣਧੀਰ ਸਿੰਘ ਜੀ ਦੇ ਨਾਲ ਵਾਰਤਾ ਹੁੰਦੀ ਹੈ, ਪਰੰਤੂ ਇਸ ਵਾਰਤਾ ਦਾ ਜਿਹੜਾ ਆਪਾਂ ਕਹੀਏ ਕਿ ਨਤੀਜਾ ਕੀ ਨਿਕਲਿਆ, ਨਤੀਜੇ ਦੇ ਉੱਤੇ ਦੋਨੇ ਧਿਰਾਂ, ਭਾਵੇਂ ਭਾਈ ਰਣਧੀਰ ਸਿੰਘ ਦੀ ਧਿਰ ਹੋਵੇ ਜਿਨ੍ਹਾਂ ਨੂੰ ਜੇਲ੍ਹ ਚਿੱਠੀਆਂ ਚੰਗੀਆਂ ਲੱਗਦੀਆਂ ਨੇ, ਭਾਵੇਂ ਦੂਸਰੇ ਪਾਸੇ ਜਿਹੜੇ ਨਾਸਤਿਕ ਜਾਂ ਖਾਸ ਕਰਕੇ ਕਮਿਊਨਿਸਟ ਧਿਰਾਂ, ਉਹ ਸ਼ਹੀਦ ਭਗਤ ਸਿੰਘ ਦੇ ਜਿਹੜਾ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਮੈਂ ਨਾਸਤਿਕ ਕਿਉਂ ਆ, ਉਸੇ ਲੇਖ ਦੇ ਉੱਤੇ ਉਹ ਅੜਿੰਗ ਨੇ, ਟਿਕੇ ਹੋਏ ਨੇ ਕਿ ਉਹਨਾਂ ਨੂੰ ਉਹੀ ਸਹੀ ਲੱਗਦਾ ਹੈ। ਦਰਅਸਲ ਸ਼ਹੀਦ ਭਗਤ ਸਿੰਘ ਦੇ ਆਪਾਂ ਗੱਲ ਕਰੀਏ ਕਿ ਉਹਨਾਂ ਦੀ ਵਿਚਾਰਧਾਰਾ ਦੇ ਵਿੱਚ, ਉਹਨਾਂ ਦੇ ਜੀਵਨ ਦੇ ਵਿੱਚ ਇਹ ਸਾਰੇ ਪੱਖ ਨੇ। ਔਰ ਸਾਨੂੰ ਭਾਈ ਰਣਧੀਰ ਸਿੰਘ ਦੀ ਜਿਹੜੀ ਵਾਰਤਾ ਜਾਂ ਜਦੋਂ ਅਸੀਂ ਅਵਚੇਤਨ ਦੀ ਗੱਲ ਕਰਦੇ ਹਾਂ ਤਾਂ ਸ਼ਹੀਦ ਭਗਤ ਸਿੰਘ ਜੀ ਦਾ ਅਵਚੇਤਨ ਵੀ ਸਮਝਣਾ ਪਏਗਾ। ਇਹ ਵੀ ਸਾਡੇ ਕੋਲ ਹਵਾਲੇ ਆਉਂਦੇ ਆ ਕਿ ਸ਼ਹੀਦ ਭਗਤ ਸਿੰਘ ਬਚਪਨ ਦੇ ਦੌਰਾਨ ਗੁਰਦੁਆਰਾ ਜਿਹੜਾ ਉਹਨਾਂ ਦੇ ਨਜ਼ਦੀਕ ਸੀ, ਉੱਥੇ ਜਾਂਦੇ ਔਰ ਉੱਥੇ ਸੇਵਾ ਵੀ ਕਰਦੇ ਨੇ। ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਉਹਨਾਂ ਨੇ ਨਨਕਾਣਾ ਸਾਹਿਬ ਦੇ ਸਾਕੇ ਦੇ ਦੌਰਾਨ ਉੱਥੇ ਗਏ, ਜਾਂ ਫਿਰ ਜਦੋਂ ਜਲਿਆਂਵਾਲੇ ਬਾਗ ਜਾਂਦੇ ਆ ਤਾਂ ਸੁਭਾਵਿਕ ਹੈ ਕਿ ਜਿਹੜਾ ਵਿਅਕਤੀ ਜਲਿਆਂਵਾਲੇ ਬਾਗ ਜਾਏਗਾ ਤੇ ਨਾਲ ਦੀ ਨਾਲ ਉਹ ਸ੍ਰੀ ਦਰਬਾਰ ਸਾਹਿਬ ਵੀ ਜਾਂਦਾ ਹੈ। ਔਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਾਣਾ ਜਾਂ ਉੱਥੇ ਮਹਾਰਾਜ ਦੇ ਦਰਸ਼ਨ ਕਰਨੇ ਸੁਭਾਵਿਕ ਹੀ ਹੈ ਕਿ ਸਾਡੀ ਜਿਹੜੀ ਸ਼ਖਸੀਅਤ ਦੇ ਉੱਤੇ ਉਸ ਦਾ ਪ੍ਰਭਾਵ ਪੈਂਦਾ ਹੈ। ਔਰ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਦੇ ਵਿੱਚ ਆਪਾਂ ਗੱਲ ਕਰੀਏ ਕਿ ਸਾਰੇ ਪੱਖ ਸ਼ਾਮਲ ਨੇ, ਉਹਨਾਂ ਨੂੰ ਕੋਈ ਵੀ ਵਿਚਾਰਧਾਰਾ ਦਾ, ਕਿਸੇ ਵੀ ਵਿਚਾਰਧਾਰਾ ਦਾ ਵਿਅਕਤੀ ਆਪਣੇ ਦ੍ਰਿਸ਼ਟੀਕੋਣ ਤੋਂ, ਆਪਣੇ ਨਜ਼ਰੀਏ ਤੋਂ ਸਮਝ ਸਕਦਾ ਹੈ, ਮੰਨ ਸਕਦਾ ਹੈ। ਇਹ ਹਰ ਇੱਕ ਦੀ ਆਪਣੀ ਆਜ਼ਾਦੀ ਹੈ। ਆਪਾਂ ਆਜ਼ਾਦੀ ਦੀ ਗੱਲ ਕਰੀਏ ਕਿ ਸ਼ਹੀਦ ਭਗਤ ਸਿੰਘ ਜੀ ਦਾ ਜਿਹੜਾ ਸੁਪਨਾ ਸੀ, ਮਨੁੱਖ ਨੂੰ ਆਜ਼ਾਦ ਕਰਨਾ ਸੀ ਹਰ ਤਰ੍ਹਾਂ ਦੀ ਗੁਲਾਮੀ ਤੋਂ। ਮੁੱਖ ਉਹਨਾਂ ਦੀ ਲੜਾਈ ਸੱਤਾ ਦੀ ਗੁਲਾਮੀ ਦੇ ਖਿਲਾਫ ਸੀ, ਜਾਂ ਫਿਰ ਜਿਹੜੀ ਸਾਡੀ ਮਾਨਸਿਕ ਗੁਲਾਮੀ ਹੈ, ਵਿਚਾਰਾਂ ਦੀ ਗੁਲਾਮੀ ਹੈ, ਇਹਦੇ ਉੱਤੋਂ ਵੀ ਉਹਨਾਂ ਨੇ ਆਜ਼ਾਦ ਕਰਨਾ ਸੀ ਲੋਕਾਂ ਨੂੰ। ਔਰ ਇਹਦੀ ਆਜ਼ਾਦੀ ਦੇ ਲਈ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਜੇਕਰ ਅਸੀਂ ਇਸ ਪ੍ਰਸੰਗ ਦੇ ਵਿੱਚ ਸਮਝਾਂਗੇ, ਭਾਵ ਆਪਣੇ ਬਣੇ ਬਣੇ ਵਿਚਾਰਾਂ ਦੇ ਨਾਲ ਅਸੀਂ ਸ਼ਹੀਦ ਭਗਤ ਸਿੰਘ ਜੀ ਦੇ ਜੀਵਨ, ਉਹਨਾਂ ਦੀ ਵਿਚਾਰਧਾਰਾ ਨੂੰ ਜੇਕਰ ਸਮਝਾਂਗੇ ਤਾਂ ਅਸੀਂ ਆਪਣੇ ਵਿਚਾਰ ਉਹਨਾਂ ਦੇ ਉੱਤੇ ਥੋਪਣ ਦਾ ਯਤਨ ਕਰਾਂਗੇ। ਦਰਅਸਲ ਸ਼ਹੀਦ ਭਗਤ ਸਿੰਘ ਜਿਹੋ ਜਿਹੇ ਸਨ, ਉਹਨਾਂ ਨੂੰ ਉਸੇ ਰੂਪ ਦੇ ਵਿੱਚ ਸਮਝਣ ਦੇ ਨਾਲ ਪਤਾ ਲੱਗੇਗਾ ਕਿ ਉਹਨਾਂ ਦੀ ਵਿਚਾਰਧਾਰਾ ਕਿਸੇ ਇੱਕ ਬਿੰਦੂ ਤੇ ਕੇਂਦਰਿਤ ਨਾ ਰਹਿ ਕੇ ਉਹ ਬਹੁਪੱਖੀ ਹੈ ਔਰ ਉਹਨਾਂ ਦੇ ਜੀਵਨ ਦੀ ਵਿਚਾਰਧਾਰਾ ਦੀ ਬਹੁਪੱਖਤਾ ਨੂੰ ਧਿਆਨ ਦੇ ਵਿੱਚ ਰੱਖ ਕੇ ਅਸੀਂ ਇਹ ਗੱਲ ਆਪਣੇ ਮਨ ਦੇ ਵਿੱਚ ਵਸਾ ਕੇ ਰੱਖੀਏ ਕਿ ਉਹ ਸਰਬ ਸਾਂਝੇ ਸੀ, ਸਾਰੀਆਂ ਧਿਰਾਂ ਦੇ ਸਾਂਝੇ ਸੀ। ਇਸ ਕਰਕੇ ਉਹਨਾਂ ਦੇ ਸ਼ਹੀਦੀ ਦਿਨ ਦੇ ਉੱਤੇ ਵੱਖ-ਵੱਖ ਧਿਰਾਂ ਆਪਣੇ ਪੱਧਰ ਤੇ ਸਮਾਗਮ ਕਰਦੀਆਂ ਨੇ ਔਰ ਸਮਾਗਮ ਕਰਨ ਦਾ, ਸ਼ਹੀਦ ਭਗਤ ਸਿੰਘ ਨੂੰ ਯਾਦ ਕਰਨ ਦਾ ਹਰ ਇੱਕ ਦਾ ਆਪਣਾ ਅਧਿਕਾਰ ਹੈ, ਕਿਉਂਕਿ ਹਰ ਇੱਕ ਨੂੰ ਆਜ਼ਾਦੀ ਹੈ ਔਰ ਆਜ਼ਾਦੀ ਦੇ ਪ੍ਰਸੰਗ ਦੇ ਵਿੱਚ ਹੀ ਸ਼ਹੀਦ ਭਗਤ ਸਿੰਘ ਨੂੰ ਸ਼ਰਧਾਂਜਲੀ ਦੇਣੀ ਬਣਦੀ ਹੈ। ਜੇਕਰ ਅੱਜ ਅਸੀਂ ਆਜ਼ਾਦ ਹਾਂ ਤਾਂ ਇਹਨਾਂ ਸ਼ਹੀਦਾਂ ਦੀ ਸ਼ਹਾਦਤ ਦਾ ਅਸਰ ਪਿਆ, ਕਿਉਂਕਿ ਜਦੋਂ ਅੰਗਰੇਜ਼ ਹਕੂਮਤ ਨੇ ਸ਼ਹੀਦ ਰਾਜਗੁਰੂ ਅਤੇ ਸ਼ਹੀਦ ਸੁਖਦੇਵ ਜੀ ਸਮੇਤ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਦਿੱਤੀ, ਉਸ ਸਮੇਂ ਵੀ ਅਸੀਂ ਦੇਖਦੇ ਹਾਂ ਕਿ ਅੰਗਰੇਜ਼ਾਂ ਦੀ ਜਿਹੜੀ ਸਰਕਾਰ ਹੈ ਉਹ ਬਹੁਤ ਡਰੀ ਹੋਈ ਸੀ, ਕਿਉਂਕਿ ਇਹ ਫਾਂਸੀ ਦੀ ਤਾਰੀਖ 24 ਮਾਰਚ ਨਿਸ਼ਚਿਤ ਹੋਈ ਸੀ, ਪਰੰਤੂ ਸਰਕਾਰਾਂ ਜਿਵੇਂ ਸੱਤਾ ਨੂੰ ਆਪਣਾ ਡਰ ਹੁੰਦਾ, ਤਾਂ ਇਸੇ ਡਰ ਕਰਕੇ ਉਹਨਾਂ ਨੇ ਇੱਕ ਦਿਨ ਪਹਿਲਾਂ ਇਹਨਾਂ ਨੂੰ ਫਾਂਸੀ ਦੇ ਦਿੱਤੀ ਗਈ। ਔਰ ਫਾਂਸੀ 'ਤੇ ਚੜ੍ਹਨ ਤੱਕ ਦਾ ਜਿਹੜਾ ਬਿਰਤਾਂਤ ਸਾਡੇ ਸਾਹਮਣੇ ਆਉਂਦਾ, ਇਹ ਬੜਾ ਮਹੱਤਵਪੂਰਨ ਹੈ ਕਿ ਤਿੰਨੇ ਹੱਸਦੇ ਗਾਉਂਦੇ ਜਾਂ ਆਪਣੇ ਆਜ਼ਾਦੀ ਦੇ ਤਰਾਨੇ ਗਾਉਂਦੇ ਉਸ ਆਜ਼ਾਦੀ ਦੇ ਤਖਤੇ 'ਤੇ ਪਹੁੰਚਦੇ ਨੇ। ਇਹੀ ਭਗਤ ਸਿੰਘ ਦੀ ਸ਼ਹਾਦਤ ਦਾ ਇੱਕ ਆਪਾਂ ਕਹੀਏ ਕਿ ਇੱਕ ਕਲਾਈਮੈਕਸ ਕਹਿ ਲਓ ਜਾਂ ਉਹਨਾਂ ਦੀ ਸ਼ਹਾਦਤ ਦਾ ਇੱਕ ਕੇਂਦਰੀ ਬਿੰਦੂ ਹੈ। ਇੱਥੋਂ ਅਸੀਂ ਇਸ ਨੂੰ ਦੇਖਾਂਗੇ ਕਿ ਉਹਨਾਂ ਦੇ ਉੱਤੇ ਪੰਜਾਬ, ਪੰਜਾਬ ਦੀ ਜਿਹੜੀ ਸੱਭਿਅਤਾ ਜਾਂ ਗੁਰੂ ਇਤਿਹਾਸ ਦਾ ਪ੍ਰਭਾਵ ਵੀ ਸ਼ਹੀਦ ਭਗਤ ਸਿੰਘ ਦੇ ਉੱਤੇ ਸੁਭਾਵਿਕ ਹੈ, ਪਿਆ ਹੈ। ਇਸ ਗੱਲ ਨੂੰ ਲੋਕੀ ਘੱਟ ਨੋਟ ਕਰਦੇ ਨੇ, ਖਾਸ ਕਰਕੇ ਜਿਹੜੇ ਸ਼ਹੀਦ ਭਗਤ ਸਿੰਘ ਨੂੰ ਨਾਸਤਿਕ ਮੰਨਦੇ ਨੇ। ਔਰ ਅਸੀਂ ਇਹ ਵੀ ਗੱਲ ਧਿਆਨ ਦੇ ਵਿੱਚ ਰੱਖੀਏ ਕਿ ਸ਼ਹੀਦ ਭਗਤ ਸਿੰਘ ਦੇ ਜੀਵਨ, ਉਹਨਾਂ ਦੀ ਵਿਚਾਰਧਾਰਾ ਅਤੇ ਉਸ ਸਮੇਂ ਦਾ ਜਿਹੜਾ ਵਾਤਾਵਰਨ ਹੈ, ਜਿੱਦਾਂ ਆਪਾਂ ਵਾਤਾਵਰਨ ਦੀ ਗੱਲ ਕਰੀਏ ਕਿ ਕਿਸੇ ਵੀ ਨੌਜਵਾਨ ਦੇ ਉੱਤੇ ਉਸ ਸਮੇਂ ਦੀ ਚੱਲ ਰਹੀ ਸਮਕਾਲ ਦੀ ਜਿਹੜੀ ਰਾਜਸੀ ਧਿਰ ਹੈ ਜਾਂ ਰਾਜਸੀ ਪ੍ਰਭਾਵ ਨੇ, ਉਹ ਪੈਣੇ ਸੁਭਾਵਿਕ ਨੇ। ਓਨੇ ਕੁ ਪ੍ਰਭਾਵ ਉਹਨਾਂ ਨੇ ਕਬੂਲ ਕੀਤੇ। ਇਹਨਾਂ ਬਾਹਰੀ ਪ੍ਰਭਾਵਾਂ ਦੇ ਨਾਲ ਨਾਲ ਸ਼ਹੀਦ ਭਗਤ ਸਿੰਘ ਦੇ ਅਵਚੇਤਨ, ਉਹਨਾਂ ਦੇ ਪਰਿਵਾਰਕ ਪਿਛੋਕੜ, ਇੱਥੋਂ ਦੀਆਂ ਗਤੀਵਿਧੀਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਸਾਨੂੰ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਖੁੱਲ੍ਹੇ ਮਨ ਦੇ ਨਾਲ ਜਾਂ ਪਾਰਦਰਸ਼ੀ ਮਨ ਦੇ ਨਾਲ ਸਮਝਣ ਦਾ ਯਤਨ ਕਰਨਾ ਚਾਹੀਦਾ। ਉਹਨਾਂ ਨੂੰ ਕਿਸੇ ਇੱਕ ਸਾਂਚੇ ਦੇ ਵਿੱਚ ਫਿੱਟ ਕਰਕੇ ਸਮਝਣਾ ਉਹਨਾਂ ਦੇ ਨਾਲ ਆਪਾਂ ਕਹੀਏ ਕਿ ਸਹੀ ਨਹੀਂ ਹੋਏਗਾ। ਔਰ ਅੱਜ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਨ ਦੇ ਉੱਤੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਜੀ। ਧੰਨਵਾਦ।